ਲੁਧਿਆਣਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਬੰਦ ਦੋ ਗਰੁੱਪਾਂ ਦੇ ਵਿੱਚ ਦੁਪਹਿਰ ਦੇ ਸਮੇਂ ਝਗੜਾ ਹੋ ਗਿਆ ਹੈ, ਜਿਸ ਤੋਂ ਬਾਅਦ ਦੋਵਾਂ ਧਿਰਾਂ ਨੇ ਇੱਕ ਦੂਜੇ ਤੇ ਹਮਲਾ ਕਰ ਦਿੱਤਾ। ਦੱਸਿਆ ਜਾ ਰਿਹਾ ਹੈ ਕਿ ਇੱਥੇ ਇੱਟਾਂ ਦੇ ਨਾਲ ਹਮਲਾ ਕੀਤਾ ਗਿਆ ਤੇ ਇਸੇ ਦਰਮਿਆਨ ਹੀ ਕਾਫੀ ਜ਼ਿਆਦਾ ਹੰਗਾਮਾ ਹੋ ਗਿਆ, ਜਿਸ ਤੋਂ ਬਾਅਦ ਜੇਲ੍ਹ ਮੁਲਾਜ਼ਮਾਂ ਤੇ ਵੀ ਹਮਲਾ ਹੁੰਦਾ ਹੈ। ਤੁਰੰਤ ਹੀ ਜੇਲ੍ਹ ਗਾਰਡ ਦੇ ਵੱਲੋਂ ਜੇਲ੍ਹ ਦੇ ਉੱਚ ਅਧਿਕਾਰੀਆਂ ਨੂੰ ਸੂਚਿਤ ਕੀਤਾ ਗਿਆ ਤੇ ਇਸੇ ਦਰਮਿਆਨ ਹੀ ਪੁਲਿਸ ਕਮਿਸ਼ਨਰੇਟ ਵੀ ਮੌਕੇ ਤੇ ਪਹੁੰਚੇ ਨੇ। ਦੱਸਿਆ ਜਾ ਰਿਹਾ ਹੈ ਕਿ ਇੱਥੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ। ਫਿਲਹਾਲ ਮਾਮਲਾ ਸ਼ਾਂਤ ਕਰਵਾਇਆ ਗਿਆ। ਘਟਨਾ ਦੀ ਜਾਣਕਾਰੀ ਮਿਲਦਿਆਂ ਹੀ ਜਿਹੜੇ ਉੱਚ ਅਧਿਕਾਰੀ ਨੇ ਮੌਕੇ ਤੇ ਪਹੁੰਚਦੇ ਨੇ। ਪੁਲਿਸ ਕਮਿਸ਼ਨਰ ਦੇ ਵੱਲੋਂ ਵੀ ਇੱਥੇ ਪਹੁੰਚ ਕੇ ਮੀਡੀਆ ਨੂੰ ਵੀ ਸੰਖੇਪ ਦੇ ਵਿੱਚ ਦੱਸਿਆ ਗਿਆ ਕਿ ਜੇਲ੍ਹ ਦੇ ਅੰਦਰ ਅੰਦਰੂਨੀ ਤਕਰਾਰ ਸੀ, ਜਿਸ ਦੇ ਚੱਲਦਿਆਂ ਹੁਣ ਸਥਿਤੀ ਕਾਬੂ ਹੇਠ ਹੈ, ਪਰ ਜੇਲ੍ਹ ਦੇ ਅੰਦਰ ਕਿਆਰੀਆਂ ਦੀਆਂ ਇੱਟਾਂ ਜਿਹੜੀਆਂ ਨੇ ਇੱਕ ਦੂਜੇ ਤੇ ਚੁੱਕ-ਚੁੱਕ ਸੁੱਟੀਆਂ ਗਈਆਂ ਨੇ।
ਡੀਆਈਜੀ ਪ੍ਰਿਜ਼ਨ ਤੁਹਾਨੂੰ ਡਿਟੇਲ ਚ ਬਰੀਫ ਕਰ ਦੇਂਗੇ ਜੀ। ਦੋ ਗੁੱਟ ਸੀਗੇ, ਇੱਕ ਤਰਫ ਪੰਜ ਸੱਤ ਜਣੇ ਸੀਗੇ, ਦੂਜੀ ਤਰਫ ਪੰਜ ਸੱਤ ਜਣੇ ਸੀਗੇ। ਆਪਸ 'ਚ ਉਹਨਾਂ ਦਾ ਲੜਾਈ ਝਗੜਾ ਹੋਇਆ ਜੀ। ਜਿਹੜੀ ਕਿਆਰੀਆਂ 'ਚ ਇੱਟਾਂ ਹੁੰਦੀਆਂ, ਉਹਦੇ 'ਚ ਉਹਨਾਂ ਨੇ ਇੱਟਾਂ ਕੱਢ ਕੇ ਇੱਕ ਦੂਜੇ ਤੇ ਮਾਰੀਆਂ। That is the only issue. Detail 'ਚ ਜਿਹੜੀ ਹੈ ਉਹ ਤੁਹਾਨੂੰ ਡੀਆਈਜੀ ਪ੍ਰਿਜ਼ਨਸ ਹੁਣ ਮੌਕੇ ਤੇ ਹੈ, ਉਹ ਬਰੀਫ।
ਸਰ, ਕੈਦੀ ਕੌਣ ਨੇ? ਇਹ ਕੀ ਅੰਦਰ ਕਿਹੜੇ ਕਿਹੜੇ ਕੇਸ ਚ ਅੰਦਰ ਨੇ?
ਉਹ ਡੀਆਈਜੀ ਪ੍ਰਿਜ਼ਨ।
ਭਾਈ ਦੇਖੋ, ਦੇਖੋ।
ਓਕੇ।
ਲੁਧਿਆਣਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਬੰਦ ਦੋ ਗਰੁੱਪਾਂ ਦੇ ਵਿੱਚ ਦੁਪਹਿਰ ਦੇ ਸਮੇਂ ਝਗੜਾ ਹੋ ਗਿਆ ਹੈ, ਜਿਸ ਤੋਂ ਬਾਅਦ ਦੋਵਾਂ ਧਿਰਾਂ ਨੇ ਇੱਕ ਦੂਜੇ ਤੇ ਹਮਲਾ ਕਰ ਦਿੱਤਾ। ਦੱਸਿਆ ਜਾ ਰਿਹਾ ਹੈ ਕਿ ਇੱਥੇ ਇੱਟਾਂ ਦੇ ਨਾਲ ਹਮਲਾ ਕੀਤਾ ਗਿਆ ਤੇ ਇਸੇ ਦਰਮਿਆਨ ਹੀ ਕਾਫੀ ਜ਼ਿਆਦਾ ਹੰਗਾਮਾ ਹੋ ਗਿਆ, ਜਿਸ ਤੋਂ ਬਾਅਦ ਜੇਲ੍ਹ ਮੁਲਾਜ਼ਮਾਂ ਤੇ ਵੀ ਹਮਲਾ ਹੁੰਦਾ ਹੈ। ਤੁਰੰਤ ਹੀ ਜੇਲ੍ਹ ਗਾਰਡ ਦੇ ਵੱਲੋਂ ਜੇਲ੍ਹ ਦੇ ਉੱਚ ਅਧਿਕਾਰੀਆਂ ਨੂੰ ਸੂਚਿਤ ਕੀਤਾ ਗਿਆ ਤੇ ਇਸੇ ਦਰਮਿਆਨ ਹੀ ਪੁਲਿਸ ਕਮਿਸ਼ਨਰੇਟ ਵੀ ਮੌਕੇ ਤੇ ਪਹੁੰਚੇ ਨੇ। ਦੱਸਿਆ ਜਾ ਰਿਹਾ ਹੈ ਕਿ ਇੱਥੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ। ਫਿਲਹਾਲ ਮਾਮਲਾ ਸ਼ਾਂਤ ਕਰਵਾਇਆ ਗਿਆ। ਘਟਨਾ ਦੀ ਜਾਣਕਾਰੀ ਮਿਲਦਿਆਂ ਹੀ ਜਿਹੜੇ ਉੱਚ ਅਧਿਕਾਰੀ ਨੇ ਮੌਕੇ ਤੇ ਪਹੁੰਚਦੇ ਨੇ। ਪੁਲਿਸ ਕਮਿਸ਼ਨਰ ਦੇ ਵੱਲੋਂ ਵੀ ਇੱਥੇ ਪਹੁੰਚ ਕੇ ਮੀਡੀਆ ਨੂੰ ਵੀ ਸੰਖੇਪ ਦੇ ਵਿੱਚ ਦੱਸਿਆ ਗਿਆ ਕਿ ਜੇਲ੍ਹ ਦੇ ਅੰਦਰ ਅੰਦਰੂਨੀ ਤਕਰਾਰ ਸੀ, ਜਿਸ ਦੇ ਚੱਲਦਿਆਂ ਹੁਣ ਸਥਿਤੀ ਕਾਬੂ ਹੇਠ ਹੈ, ਪਰ ਜੇਲ੍ਹ ਦੇ ਅੰਦਰ ਕਿਆਰੀਆਂ ਦੀਆਂ ਇੱਟਾਂ ਜਿਹੜੀਆਂ ਨੇ ਇੱਕ ਦੂਜੇ ਤੇ ਚੁੱਕ-ਚੁੱਕ ਸੁੱਟੀਆਂ ਗਈਆਂ ਨੇ।
ਡੀਆਈਜੀ ਪ੍ਰਿਜ਼ਨ ਤੁਹਾਨੂੰ ਡਿਟੇਲ ਚ ਬਰੀਫ ਕਰ ਦੇਂਗੇ ਜੀ। ਦੋ ਗੁੱਟ ਸੀਗੇ, ਇੱਕ ਤਰਫ ਪੰਜ ਸੱਤ ਜਣੇ ਸੀਗੇ, ਦੂਜੀ ਤਰਫ ਪੰਜ ਸੱਤ ਜਣੇ ਸੀਗੇ। ਆਪਸ 'ਚ ਉਹਨਾਂ ਦਾ ਲੜਾਈ ਝਗੜਾ ਹੋਇਆ ਜੀ। ਜਿਹੜੀ ਕਿਆਰੀਆਂ 'ਚ ਇੱਟਾਂ ਹੁੰਦੀਆਂ, ਉਹਦੇ 'ਚ ਉਹਨਾਂ ਨੇ ਇੱਟਾਂ ਕੱਢ ਕੇ ਇੱਕ ਦੂਜੇ ਤੇ ਮਾਰੀਆਂ। That is the only issue. Detail 'ਚ ਜਿਹੜੀ ਹੈ ਉਹ ਤੁਹਾਨੂੰ ਡੀਆਈਜੀ ਪ੍ਰਿਜ਼ਨਸ ਹੁਣ ਮੌਕੇ ਤੇ ਹੈ, ਉਹ ਬਰੀਫ।
ਸਰ, ਕੈਦੀ ਕੌਣ ਨੇ? ਇਹ ਕੀ ਅੰਦਰ ਕਿਹੜੇ ਕਿਹੜੇ ਕੇਸ ਚ ਅੰਦਰ ਨੇ?
ਉਹ ਡੀਆਈਜੀ ਪ੍ਰਿਜ਼ਨ।
ਭਾਈ ਦੇਖੋ, ਦੇਖੋ।
ਓਕੇ।
ਬਿਲਕੁਲ।